ਸੰਦੀਪ।
ਹਾਂਜੀ।
ਕਿੰਨਾ ਕੁ ਰਹਿ ਗਿਆ ਕੰਮ?
ਬਸ ਆ ਬਾਹਰੋਂ ਰਹਿ ਗਿਆ ਮੰਮੀ ਜੀ।
ਉਹ ਛੇਤੀ ਕਰ, ਆਪਣੀ ਭੂਆ ਨੂੰ ਨਾ ਰੋਟੀ ਦੇ, ਜਾਣ ਨੂੰ ਕਾਹਲੀ ਬੜੀ ਪਈ ਆ।
ਚਲੋ ਠੀਕ ਹੈ, ਮੈਂ ਦਿੰਨੀ ਆ।
ਉਹ ਆਂਦੀ ਵੀ ਠੰਡੇ ਠੰਡੇ ਚੱਲ ਜਾਂਦੀ ਆ, ਮੁੜ ਕੇ ਧੁੱਪ ਬੜੀ ਚੜ ਜਾਂਦੀ ਆ।
ਹਾਂਜੀ, ਕੋਈ ਨਹੀਂ, ਬਸ ਆ ਬਾਹਰੋਂ ਕਰਕੇ ਤੇ ਆ ਗਈ। ਭੂਆ ਜੀ, ਚਾਹੀਦਾ ਕੁਝ ਤੁਹਾਨੂੰ?
ਨਹੀਂ, ਬਸ ਖਾ ਲਈ ਰੋਟੀ। ਠੀਕ।
ਭੈਣ ਜੀ, ਖਾ ਲਈ ਰੋਟੀ?
ਹਾਂਜੀ ਭਾਬੀ ਜੀ, ਖਾ ਲਈ ਆ। ਚੰਗਾ ਫਿਰ ਮੈਂ ਚੱਲਦੀ ਆ ਹੁਣ।
ਮੈਂ ਕਹਿੰਦੀ ਸੀ ਰਹਿੰਦੇ 2 ਦਿਨ ਹੋਰ।
ਨਹੀਂ ਅੜਿਆ, ਮੈਂ ਕਿਹਾ ਠੰਡੇ ਠੰਡੇ ਵੇਲੇ ਚੱਲ ਜਾਂਦੇ ਆ, ਫਿਰ ਧੁੱਪ ਚੜ ਜਾਣੀ ਆ।
ਚੱਲ ਠੀਕ ਆ। ਆ ਲਿਫਾਫਾ ਵੀ ਆਪਣਾ ਲੈ ਜਾਓ।
ਭੂਆ ਜੀ, ਚੱਲੇ ਜੇ?
ਹਾਂਜੀ ਪੁੱਤ, ਮੈਂ ਚੱਲ ਠੰਡੇ ਠੰਡੇ ਚੱਲ ਜਾਂਦੀ ਹਾਂ।
ਚਲੋ ਚੰਗਾ, ਆਇਓ ਫਿਰ।
ਚਲੋ ਠੀਕ ਆ, ਚੰਗਾ।
ਠੀਕ।
ਸ਼ੁਕਰ ਆ ਗਈ ਆ ਤੇ ਨਜਾਇਜ਼ ਹੀ ਖਰਚੇ ਕਰਾਉਣ ਆ ਜਾਂਦੀ ਆ। ਇਹ ਨਹੀਂ ਵੀ ਆਈ ਆ ਤੇ ਚੱਲ ਜਾ ਇੱਕ ਦਿਨ, ਦੋ ਦੋ ਦਿਨ ਰਹਿਣਾ ਹੁੰਦਾ ਇਹਨੇ ਫਿਰ। ਕਿਹਦਾ ਫੋਨ ਆ ਗਿਆ? ਸਿੰਮੀ ਦਾ। ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਸਿੰਮੀ?
ਠੀਕ ਆ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਆ।
ਕੀ ਕਰਦੇ ਸੀ?
ਕੁਛ ਨਹੀਂ ਬਸ।
ਅੱਛਾ ਅੱਛਾ, ਕਰ ਲਿਆ ਕੰਮ ਕੁਮ?
ਹਾਂ ਹਾਂ, ਕਰਨ ਡਈ ਤੇਰੀ ਭਾਬੀ ਕੰਮ।
ਅੱਛਾ ਅੱਛਾ, ਠੀਕ ਆ। ਤੇ ਮੈਂ ਕਹਿਣਾ ਸੀ ਵੀ ਮੈਂ ਆਉਣਾ ਜੇ ਅੱਜ।
ਅੱਛਾ ਅੱਛਾ, ਆਉਣਾ ਆ? ਕੋਈ ਗੱਲ ਨਹੀਂ, ਆ ਜਾ।
ਹਾਂ ਠੀਕ ਆ। ਇਹਨਾਂ ਨੇ ਜਾਣਾ ਸੀ ਆਫਿਸ ਤੇ ਮੈਂ ਕਿਹਾ ਇਹ ਕਹਿੰਦੇ ਕਿ ਤੈਨੂੰ ਜਾਂਦੇ ਜਾਂਦੇ ਉੱਧਰ ਲਾ ਦਿੰਨੇ ਆ।
ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ, ਆ ਜਾ ਆ ਜਾ।
ਆਈ ਫਿਰ ਮੈਂ ਥੋੜੀ ਦੇਰ ਤੱਕ।
ਹਾਂ ਠੀਕ ਆ।
ਚੰਗਾ।
ਚੰਗਾ। ਸੰਦੀਪ ਨੂੰ ਦੱਸ ਹੀ ਦਵਾਂ। ਸੰਦੀਪ, ਸੰਦੀਪ।
ਹਾਂਜੀ।
ਸਿੰਮੀ ਆਉਣ ਲੱਗੀ ਆ, ਛੇ ਛੇਤੀ ਕੰਮ ਨਿਬੇੜ ਲਾ।
ਤੇ ਮੰਮੀ ਜੀ, ਸਿੰਮੀ ਨੇ ਹੁਣੇ ਆਉਣਾ ਵਾ?
ਆਹੋ, ਹੁਣੇ ਆਉਣਾ ਆ।
ਤੇ 2-4 ਦਿਨ ਬਾਅਦ ਚ ਆ ਜਾਂਦੀ ਸੀ, ਹਜੇ ਹੁਣ ਤੇ ਭੂਆ ਹੋ ਕੇ ਗਈ ਆ ਤੇ ਹੁਣ ਸਿੰਮੀ ਵੀ ਆ ਚੱਲੀ ਆ।
ਹਾਏ ਹਾਏ, ਇੰਨੇ ਚਾਵਾਂ ਨਾਲ ਉਹ ਕਹਿਣ ਡਈ ਸੀ, ਮੰਮੀ ਮੈਂ ਆਉਣਾ ਆ, ਤੇ ਮੈਂ ਉਹਨੂੰ ਕਿੱਦਾਂ ਮਨਾ ਕਰ ਦਿੰਦੀ? ਤੂੰ ਏਦਾਂ ਕਰ, ਛੇ ਛੇਤੀ ਕੰਮ ਨਿਬੇੜ, ਮੁੜ ਕੇ ਆਏਗੀ ਤੇ ਬਹਿ ਕੇ ਗੱਲਾਂ ਬਾਤਾਂ ਮਾਰਾਂਗੇ।
ਮੰਮੀ ਜੀ, ਬਾਕੀ ਤੇ ਸਾਰਾ ਕੰਮ ਹੋ ਗਿਆ, ਬਸ ਚਾਦਰਾਂ ਰਹਿ ਗਈਆਂ ਵਿਛਾਉਣ ਵਾਲੀਆਂ।
ਚੱਲ ਠੀਕ ਆ, ਵਿਛਾਲਾ ਵਿਛਾਲਾ ਫਿਰ।
ਹਜੇ ਹੁਣ ਭੂਆ ਗਈ ਆ ਤੇ ਨਾਲੇ ਸਿੰਮੀ ਨੂੰ ਬੁਲਾ ਲਿਆ। ਸਿਆਪਾ ਹੀ ਰਹਿੰਦਾ ਇਹਨਾਂ ਦਾ ਤੇ ਕੋਈ ਰਹਿਣ ਥੋੜੀ ਦੇਣਾ ਹੁੰਦਾ ਕਿਸੇ ਨੂੰ।
ਸੰਦੀਪ।
ਹਾਂਜੀ।
ਮੈਂ ਆਉਣੀ ਆ ਤੇ ਸਿੰਮੀ ਆਏਗੀ ਨਾ, ਉਹਨੂੰ ਪਾਣੀ ਪੂਣੀ ਪਿਆਵੀਂ।
ਚਲੋ ਠੀਕ ਆ।
ਚੰਗਾ, ਤੇ ਉਹਨੂੰ ਕਹੀ ਮੰਮੀ ਇੱਥੇ ਹੀ ਗਈ ਆ।
ਚਲੋ ਮੈਂ ਕਹਿ ਦਾਂਗੀ।
ਆਹੋ।
ਬਾਹਰੋਂ ਲਾ ਜਾਓ ਗੇਟ। ਹਾਂ, ਆ ਗਈ ਸਿੰਮੀ। ਟਕਾਈ ਹੈ ਨਹੀਂ ਕਿਸੇ ਨੂੰ ਵੀ, ਕਦੀ ਕੋਈ ਆ ਜਾਂਦਾ ਤੇ ਕਦੀ ਕੋਈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਆ।
ਚਲ ਆ ਜਾ। ਆ ਕਿੱਟ ਇੰਨੀ ਵੱਡੀ ਲਾਈ ਆ, ਰਹਿਣਾ 2-4 ਦਿਨ?
ਵੱਡੀ ਨੂੰ ਕਿਹੜਾ ਵਾ, ਕਿਹੜਾ ਟੈਚੀ ਭਾਬੀ ਜੀ, ਕਿੱਟ ਤੇ ਛੋਟੀ ਜੀ, ਵਿੱਚ ਤੇ ਇੱਕੋ ਹੀ ਸੂਟ ਆ।
ਅੱਛਾ, ਫਰੂਟ ਹੋਣਾ ਫਿਰ ਵਿੱਚ।
ਨਹੀਂ ਨਹੀਂ, ਫਰੂਟ ਤੇ ਨਹੀਂ ਹੈਗਾ ਇਹਦੇ ਵਿੱਚ। ਜਿੱਧਰੋਂ ਦੀ ਮੈਂ ਆਈ ਆ ਨਾ, ਉਧਰ ਤੇ ਕੋਈ ਬਾਜ਼ਾਰ ਹੀ ਨਹੀਂ ਹੈਗਾ, ਕੋਈ ਦੁਕਾਨ ਨਹੀਂ ਫਰੂਟ ਵਾਲੀ। ਜੇ ਹੁੰਦੀ ਤੇ ਚੱਲ ਮੈਂ ਫਰੂਟ ਵੀ ਲੈ ਹੀ ਆਉਣਾ ਸੀ।
ਚਲ ਠੀਕ ਆ, ਆ ਜਾ ਫਿਰ ਅੰਦਰ, ਮੈਂ ਗੇਟ ਬੰਦ ਕਰਦਾ।
ਚਲੋ।
ਚਲ ਬਹਿ ਸਿੰਮੀ, ਮੈਂ ਪਾਣੀ ਲੈ ਕੇ ਆਉਣੀ ਆ।
ਠੀਕ ਆ।
ਚੰਗਾ ਆ ਮੰਮੀ ਨੀ ਘਰ ਹੈਗੇ, ਨਹੀਂ ਤਾਂ ਮੰਮੀ ਨੇ ਕਹਿਣਾ ਸੀ ਮੇਰੀ ਕੁੜੀ ਨੂੰ ਨਾ ਕੋਲਡ ਡਰਿੰਕ ਦੇ ਪਾਣੀ ਦੀ ਜਗ੍ਹਾ। ਟਰੇ ਕਿੱਥੇ ਆ? ਇਦਾਂ ਹੀ ਦੇ ਦੇਣੀ ਟਰੇ, ਕੀ ਕਰਨੀ। ਆ ਲੈ ਸਿੰਮੀ ਪਾਣੀ, ਤੇ ਮੈਂ ਨਾ ਚਾਹ ਬਣਾ ਕੇ ਲਿਆਉਣੀ ਆ।
ਠੀਕ ਆ।
ਸੰਦੀਪ।
ਹਾਂਜੀ।
ਆ ਲੈ ਸਮੋਸੇ।
ਮੰਮੀ, ਸਮੋਸੇ ਕੀ ਕਰਨੇ ਸੀ?
ਲੈ, ਸਿੰਮੀ ਆਈ ਆ, ਚਾਹ ਨਾਲ ਰੱਖਣਾ ਤੇ ਹੈ ਨਾ ਕੁਛ।
ਤੇ ਫਿਰ ਕੀ ਆ, ਸਿੰਮੀ ਆਈ ਤਾਂ ਜ਼ਰੂਰੀ ਆ ਖਰਚਾ ਕਰਨਾ ਸੀ?
ਲੈ, ਤੈਨੂੰ ਤਾਂ ਨਹੀਂ ਮੈਂ ਕੋਈ ਖੇਚਲ ਦਿੱਤੀ ਜਾਂ ਤੈਨੂੰ ਕਿਹਾ ਵੀ ਜਾ ਤੂੰ ਲੈ ਕੇ ਆ, ਆਪੇ ਲੈ ਕੇ ਆਈ ਆ।
ਮੰਮੀ, ਉਹ ਤਾਂ ਨਹੀਂ ਕੋਈ ਗੱਲ, ਮੈਂ ਤੇ ਤਾਂ ਕਹਿ ਨਹੀਂ ਕਿ ਮਹਿੰਗਾਈ ਕਿੰਨੀ ਹੋ ਗਈ ਆ ਤੇ ਤੁਸੀਂ ਐਵੇਂ ਵਾਧੂ ਖਰਚਾ ਕਰੀ ਜਾਂਦੇ ਜੇ।
ਕੋਈ ਨਹੀਂ, ਕਿਤੇ ਨਹੀਂ ਮਹਿੰਗਾਈ ਹੋਈ, ਮੈਨੂੰ ਪਤਾ ਆ ਕਿੱਥੇ ਖਰਚਾ ਕਰਨਾ ਤੇ ਕਿੱਥੇ ਨਹੀਂ ਕਰਨਾ। ਤੂੰ ਚਾਹ ਲੈ ਕੇ ਆ।
ਮੰਮੀ ਨੂੰ ਵੀ ਨਾ ਕੁਝ ਨਹੀਂ ਪਤਾ ਲੱਗਦਾ ਕਿੱਥੇ ਖਰਚਾ ਕਰਨਾ ਤੇ ਕਿੱਥੇ ਨਹੀਂ, ਆ ਫਾਲਤੂ ਚ ਖਰਚਾ ਕਰੀ ਜਾਂਦੇ ਆ। ਪਹਿਲੇ ਭੂਆ 2 ਦਿਨ ਰਹਿ ਕੇ ਗਈ ਆ, ਉਹਨੂੰ ਚੰਗਾ ਚੋਖਾ ਖਵਾਉਂਦੇ ਰਹੇ ਆ, ਤੇ ਹੁਣ ਸਿੰਮੀ ਆ ਗਈ ਆ। ਮੰਮੀ ਨੇ ਕਿਤੇ ਇਹ ਨਹੀਂ ਸੋਚਣਾ ਕਿ ਮਹਿੰਗਾਈ ਕਿੰਨੀ ਹੋ ਗਈ ਆ ਤੇ ਜਿੱਦਾਂ ਦੀ ਰੋਟੀ ਆਪ ਖਾਂਦੇ ਉਦਾਂ ਦੀ ਖਵਾ ਦਈਏ। ਮੰਮੀ ਨੇ ਤਾਂ ਕਹਿਣਾ ਚੰਗਾ ਚੋਖਾ ਖਵਾਓ ਰਿਸ਼ਤੇਦਾਰਾਂ ਨੂੰ। ਹੁਣ ਚਾਹ ਤੇ ਲੈ ਕੇ ਜਾਣੀ ਪੈਣੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਸਿੰਮੀ?
ਠੀਕ ਹੈ ਠੀਕ ਹੈ, ਤੁਸੀਂ ਸੁਣਾਓ?
ਹੋਰ ਅਮਰ ਠੀਕ ਆ?
ਹਾਂ ਹਾਂ, ਵਧੀਆ।
ਉਹਨੂੰ ਵੀ ਲੈ ਆਉਂਦੀ।
ਨਹੀਂ, ਉਹਨਾਂ ਨੂੰ ਨਾ ਕੰਮ ਹੀ ਕਿਤੇ ਤੇ ਉਹ ਕਹਿੰਦੇ ਚੱਲ ਤੂੰ ਹੀ ਜਾ ਆ ਫਿਰ।
ਅੱਛਾ ਅੱਛਾ।
ਹੋਰ ਮੰਮੀ, ਸਿਹਤ ਸੁਤ ਠੀਕ ਆ?
ਹਾਂ ਹਾਂ, ਠੀਕ ਆ।
ਚੱਲ ਵਧੀਆ।
ਆ ਲਓ, ਚਾਹ ਪੀ ਲਓ। ਲਓ ਮੰਮੀ ਜੀ ਚਾਹ ਲੈ। ਸਿੰਮੀ, ਤੂੰ ਵੀ।
ਸੰਦੀਪ, ਉਹ ਨਹੀਂ ਲਿਆਂਦਾ ਜਿਹੜਾ ਮੈਂ ਚਾਹ ਨਾਲ ਲੈ ਕੇ ਆਈ ਆ?
ਉਹ ਮੰਮੀ ਜੀ, ਮੈਂ ਸੋਚਣੀ ਆਪਾਂ ਨਾ ਬਾਅਦ ਚ ਖਾ ਲਾਂਗੇ, ਨਾਲੇ ਹੁਣ ਤੇ ਸਿੰਮੀ ਨੇ ਪਾਣੀ ਪੀਤਾ ਵਾ ਤੇ ਹੁਣ ਕਿੱਥੇ ਖਾਣ ਦਾ ਜੀ ਕਰਨਾ। ਹੁਣ ਆਪਾਂ ਬਿਸਕਿਟ ਨਾਲ ਹੀ ਪੀ ਲੈਣਾ ਚਾਹ।
ਚੱਲ ਠੀਕ ਆ ਫਿਰ।
ਫਿਰ ਘੰਟੇ ਕੁ ਬਾਅਦ ਤੇ ਫਿਰ ਚਾਹ ਬਣਾ ਲੈਣੀ, ਜੀ ਤੇ ਕਰਦਾ ਹੀ ਹੈ ਨਾ ਚਾਹ ਨੂੰ। ਆ ਲਓ ਸਿੰਮੀ, ਖਾ ਲਾ। ਲਓ ਮੰਮੀ ਜੀ।
ਹੋਰ ਸਿੰਮੀ, ਰਹੇਂਗੀ ਨਾ ਹੁਣ 2 ਕੁ ਦਿਨ?
ਆਈ ਤੇ ਮੰਮੀ ਰਹਿਣ ਹੀ ਓਦਾਂ।
ਤੇ ਕੋਈ ਗੱਲ ਨਹੀਂ, 4 ਦਿਨ ਰਹਿ ਕੇ ਹੁਣ ਆਈ ਆ ਤੇ।
ਆਹੋ, ਚੱਲ ਵੇਖ ਲਾਂਗੇ।
ਸੰਦੀਪ।
ਹਾਂਜੀ।
ਗੱਲ ਸੁਣ ਮੇਰੀ, ਮੈਂ ਸਮੋਸੇ ਲਿਆਂਦੇ ਤੇ ਤੂੰ ਚਾਹ ਨਾ ਰੱਖੇ ਕਿਉਂ ਨਹੀਂ?
ਮੰਮੀ ਜੀ, ਮੈਂ ਸੋਚਿਆ ਕਿ ਸਵੇਰ ਦਾ ਟਾਈਮ ਆ ਤੇ ਸਿੰਮੀ ਹੁਣ ਸਫ਼ਰ 'ਚ ਆਈ ਤੇ ਖਾ ਕੇ ਆਏ ਹੋਏਗੀ ਰੋਟੀ ਹੁਣ।
ਨਹੀਂ, ਤੂੰ ਰੱਖਦੀ ਹਾਂ, ਉਹ ਖਾਂਦੀ ਚਾਹੇ ਨਾ ਖਾਂਦੀ, ਇੰਨੇ ਸਮੋਸੇ ਤੂੰ ਕੱਲੀ ਨੇ ਖਾ ਜਾਣੇ ਆ?
ਨਹੀਂ, ਮੈਂ ਕਿਉਂ ਇਕੱਲੀ ਨੇ ਖਾਣੀ ਆ? ਆਪਾਂ ਦੁਪਹਿਰ ਦੇ ਟਾਈਮ ਕਰ ਲਾਂਗੇ ਗਰਮ ਤੇ ਫਿਰ ਦੇ ਦਾਂਗੇ ਸਿੰਮੀ ਨੂੰ, ਨਾਲੇ ਰੋਟੀ ਦਾ ਸਰ ਜੇਗਾ।
ਅੱਛਾ, ਇਹਦਾ ਮਤਲਬ ਵੀ ਤੂੰ ਰੋਟੀ ਨਹੀਂ ਬਣਾਉਣੀ ਤੇ ਸਮੋਸਿਆਂ ਨਾਲ ਸਾਰ ਦੇਣਾ।
ਓਹੋ ਮੰਮੀ ਜੀ, ਸਮੋਸੇ ਵੀ ਤਾਂ ਰੋਟੀ 'ਚ ਹੀ ਹੁੰਦੇ ਆ। ਮੈਂ ਸਮੋਸੇ ਖਾ ਕੇ ਕਿੱਥੇ ਭੁੱਖ ਲੱਗਦੀ ਆ? ਇੱਕੋ ਚੀਜ਼ ਹੀ ਖਾਧੀ ਜਾਂਦੀ, ਚਾਹੇ ਰੋਟੀ ਖਾ ਲਓ ਚਾਹੇ ਸਮੋਸੇ।
ਬੜੀ ਸਿਆਣੀ ਆ।
ਹਾਂ, ਫਾਲਤੂ ਖਰਚਾ ਕਰਨਾ।
ਸਿੰਮੀ, ਮੈਂ ਘੜੀ ਲੰਮੇ ਪੈਣ ਲੱਗੀ ਆ ਤੇ ਆ ਜਾ, ਤੂੰ ਵੀ ਪੈ ਜਾ।
ਮੰਮੀ ਜੀ, ਤੇ ਤੁਸੀਂ ਕਰ ਲਓ ਹਾਂ ਰੈਸਟ, ਮੈਂ ਤੇ ਸਿੰਮੀ ਨੇ ਹਜੇ ਗੱਲਾਂ ਬਾਤਾਂ ਕਰਨੀਆਂ, ਹਜੇ ਹੁਣੇ ਤੇ ਆਈ ਆ ਉਹ।
ਚੱਲ ਠੀਕ ਆ ਫਿਰ, ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਲੰਮੇ ਪੈ ਜਾ।
ਹਾਂਜੀ। ਹੋਰ ਸਿੰਮੀ, ਝੱਟ ਹੀ ਆ ਜਾਨੀ ਤੂੰ ਤੇ, ਕੀ ਤੇਰਾ ਉੱਥੇ ਜੀਅ ਨਹੀਂ ਲੱਗਦਾ?
ਇਹ ਕੀ ਕਹਿਣ ਡੇ ਭਾਬੀ ਜੀ?
ਮੇਰੇ ਕਹਿਣ ਦਾ ਮਤਲਬ ਆ ਕਿ ਦੇਖ, ਜਿੱਦਾਂ ਤੂੰ ਇੱਥੇ ਦੂਜੇ ਦਿਨ ਹੀ ਤੁਰੀ ਰਹਿੰਦੀ ਆ, ਤੇ ਆਂਢ ਗੁਆਂਢ ਵਾਲੇ ਤੇ ਵੇਖ ਕੇ ਇਹੋ ਕਹਿੰਦੇ ਹੋਣਗੇ ਨਾ ਕਿ ਇਹਨਾਂ ਦੀ ਧੀ ਤੇ ਪੇਕੇ ਰਹਿੰਦੀ ਆ, ਸਹੁਰੇ ਲੱਗਦਾ ਬਣਦੀ ਨਹੀਂ ਇਹਦੀ। ਤੇ ਨਾਲੇ ਤੇਰੇ ਸਹੁਰੇ ਵੀ ਤੇ ਇਹੋ ਗੱਲਾਂ ਹੁੰਦੀਆਂ ਹੋਣਗੀਆਂ ਆਂਢ ਗੁਆਂਢ ਵਿੱਚ ਕਿ ਇਹ ਤੇ ਜਦੋਂ ਵੇਖੋ ਪੇਕੇ ਤੁਰੀ ਰਹਿੰਦੀ ਇਹਨਾਂ ਦੀ ਨੂੰਹ।
ਲੈ ਭਾਬੀ, ਮੈਂ ਕਿਹੜਾ ਤੀਜੇ ਕੁ ਦਿਨ ਆਈ ਆ, ਹੁਣ ਤੇ ਮੈਂ ਕਿਤੇ 2.5-3 ਮਹੀਨੇ ਬਾਅਦ ਆਈ ਆ।
ਉਹ ਨਹੀਂ ਨਹੀਂ ਸਦੈਣੇ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇੰਨੀ ਛੇਤੀ ਨਹੀਂ ਤੁਰਨਾ ਚਾਹੀਦਾ ਪੇਕੇ। ਹੁਣ ਮੇਰੇ ਵੱਲ ਵੇਖ ਲੈ, ਮੈਂ 5-6 ਮਹੀਨੇ ਬਾਅਦ ਜਾਂਦੀ ਆ। ਸਿੰਮੀ, ਮੇਰੀ ਗੱਲ ਦਾ ਨਾ ਗੁੱਸਾ ਨਾ ਕਰੀ, ਇਹ ਮੈਂ ਤੈਨੂੰ ਸਮਝਾਉਣੀ ਆ। ਜੇ ਆਪਾਂ ਕਿਤੇ ਟਾਈਮ ਬਾਅਦ ਜਾਵਾਂਗੇ ਤੇ ਓਨੀ ਇੱਜ਼ਤ ਜ਼ਿਆਦਾ ਹੁੰਦੀ ਆ, ਤੇ ਜੇ ਆਪਾਂ ਰੋਜ਼-ਰੋਜ਼ ਜਾਵਾਂਗੇ ਨਾ, ਇੱਜ਼ਤ ਘਟਦੀ ਆ ਉੱਥੇ ਜਾ ਕੇ।
ਕੋਈ ਨਹੀਂ, ਠੀਕ ਆ ਭਾਬੀ ਜੀ। ਭਾਬੀ, ਮੈਂ ਤੇ ਨਾ ਸਵੇਰੇ ਛੇਤੀ ਤੁਰ ਪਈ ਸੀ ਤੇ ਮੈਨੂੰ ਤੇ ਭੁੱਖ ਬੜੀ ਲੱਗੀ, ਕੁਛ ਖਾਣ ਨੂੰ ਹੈਗਾ?
ਸਿੰਮੀ, ਖਾਣ ਨੂੰ ਤਾਂ ਨਹੀਂ ਹੈਗਾ ਕੁਝ ਵੀ, ਸਵੇਰੇ ਨਾ ਅਸੀਂ ਪਰੌਂਠੇ ਬਣਾ ਲਏ ਸੀ ਤੇ ਸਬਜ਼ੀ ਵੀ ਨਹੀਂ ਹੈਗੀ ਬਣੀ ਪਈ। ਕੋਈ ਗੱਲ ਨਹੀਂ, ਆਪਾਂ ਦੁਪਹਿਰ ਨੂੰ ਬਣਾਉਣੀ ਰੋਟੀ, ਤੂੰ ਉਦੋਂ ਖਾ ਲਈ ਸਾਡੇ ਨਾਲ ਹੀ। ਹੁਣ ਮੈਂ ਨਾ ਰੈਸਟ ਕਰ ਲਾਂ ਜਰਾ ਕੁ।
ਚਲ ਠੀਕ ਆ ਫਿਰ, ਮੈਂ ਵੀ ਨਾ ਮੰਮੀ ਲਾਗੇ ਜਾ ਕੇ ਉਨੀ ਦੇਰ ਥੋੜਾ ਜਿਹਾ ਲੱਕ ਸਿੱਧਾ ਕਰ ਲੈਂਦੀ ਆ।
ਮੰਮੀ ਲਾਗੇ ਤੇ ਮੈਂ ਚੱਲੀ ਸੀ ਸਿੰਮੀ ਰੈਸਟ ਕਰਨ, ਮੈਂ ਨਾ ਥੱਕ ਗਈ ਸਵੇਰ ਦਾ ਕੰਮ ਕਰਕੇ।
ਚਲੋ ਇਦਾਂ ਕਰਦੀ ਭਾਬੀ, ਮੈਂ ਫਿਰ ਦੂਜੇ ਕਮਰੇ 'ਚ ਪੈ ਜਾਂਦੀ ਆ।
ਨਹੀਂ ਨਹੀਂ, ਦੂਜੇ ਕਮਰੇ 'ਚ ਨਾ ਗੱਦੇ ਨਹੀਂ ਹੈਗੇ, ਉਹ ਅਸੀਂ ਧੁੱਪੇ ਪਏ ਸੁੱਕਣੇ ਅੱਜ, ਤੇ ਤੇਰੇ ਕੋਲ ਉੱਥੇ ਸੁੱਤਾ ਨਹੀਂ ਜਾਣਾ। ਤੂੰ ਏਦਾਂ ਕਰ, ਇੱਥੇ ਸੋਫੇ ਤੇ ਕਰ ਲੈ ਲੱਕ ਸਿੱਧਾ। ਮੈਂ ਵੀ ਤੇ ਕਈ ਵੇਲੇ ਇੱਥੇ ਪੈ ਹੀ ਜਾਂਦੀ ਨਹੀਂ ਲੰਮੇ।
ਚਲੋ ਠੀਕ ਆ, ਕੋਈ ਨਹੀਂ, ਫਿਰ ਮੈਂ ਇੱਥੇ ਹੀ ਪੈ ਜਾਂਦੀ ਆ।
ਚਲ ਠੀਕ ਹੈ, ਤੂੰ ਇੱਥੇ ਪੈ ਜਾ, ਮੈਂ ਅੰਦਰ ਜਾਂਦੀ ਫਿਰ।
ਠੀਕ ਆ।
ਚੱਲ ਮੈਂ ਤੇ ਕਰਾਂ ਰੈਸਟ।
ਚੰਗਾ ਮੰਮੀ, ਮੈਂ ਚੱਲੀ ਫਿਰ।
ਸਿੰਮੀ, ਤੂੰ ਤੇ ਰਹਿਣਾ ਸੀ 2 ਦਿਨ ਤੇ ਤੂੰ ਚੱਲੀ ਆ।
ਰਹਿਣਾ ਤੇ ਮੰਮੀ ਹੈਗਾ ਹੀ, ਰਹਿਣ ਦਾ ਮਜ਼ਾ ਤੇ ਉੱਥੇ ਹੀ ਆਉਂਦਾ ਨਾ ਜਿੱਥੇ ਫਿਰ ਕਦਰ ਹੋਵੇ। ਮੰਮੀ, ਪਹਿਲਾਂ ਗੱਲਾਂ ਹੋਰ ਹੀ, ਹੁਣ ਗੱਲਾਂ ਹੋਰ ਨੇ। ਨਾਲੇ ਪਹਿਲਾਂ ਨਾ ਮੰਮੀ ਤੂੰ ਕੱਲੀ ਮਾਲਕ ਹੁੰਦੀ ਸੀ ਇਹ ਘਰ ਦੀ, ਹੁਣ ਨਾ ਹੋਰ ਵੀ ਕਈ ਬਣ ਗਏ ਨੇ। ਚਲ ਠੀਕ ਆ ਭਾਬੀ, ਮੈਂ ਜਾਨੀ ਫਿਰ।
ਚਲ ਠੀਕ ਆ।
ਚੱਲ ਕੋਈ ਨਹੀਂ, ਆਇਆ ਜ਼ਰੂਰ ਕਰ, ਭਾਵੇਂ ਸਾਥ ਦੇਣ ਵਾਸਤੇ ਆਇਆ ਕਰ।
ਠੀਕ ਆ ਮੰਮੀ। ਚਲੋ ਠੀਕ ਆ ਮੰਮੀ, ਤੁਸੀਂ ਆਇਓ ਮੇਰੇ ਕੋਲ ਉੱਥੇ ਤੇ ਫਿਰ ਆਪਾਂ ਉੱਥੇ ਹੀ ਗੱਲਾਂ ਬਾਤਾਂ ਕਰਾਂਗੇ।
ਚੰਗਾ ਚੰਗਾ, ਜ਼ਰੂਰ ਆਵਾਂਗੀ।
ਚਲੋ ਚੰਗਾ ਚੰਗਾ।
ਸੰਦੀਪ, ਕੀ ਕਿਹਾ ਤੂੰ ਸਿੰਮੀ ਨੂੰ? ਉਹਨੇ ਤੇ ਰਹਿਣਾ ਸੀ 2 ਦਿਨ ਤੇ ਉਹ ਝੱਟ ਚਲ ਗਈ ਆ।
ਮੰਮੀ ਜੀ, ਮੈਂ ਤੇ ਸਿੰਮੀ ਨੂੰ ਕੁਝ ਨਹੀਂ ਕਿਹਾ, ਉਹਨੂੰ ਕੋਈ ਕੰਮ ਪੈ ਗਿਆ ਹੋਊਗਾ ਆਪਣਾ ਤਾਂ ਹੀ ਗਈ ਉਹ।
ਬਸ ਕਰ, ਜਾਣਨੀ ਮੈਂ ਤੈਨੂੰ ਚੰਗੀ ਤਰ੍ਹਾਂ। ਮੇਰੀ ਧੀ ਤੇ ਜਦੋਂ ਆ ਜਾਏ ਨਾ ਤੈਨੂੰ ਚੰਗੀ ਨਹੀਂ ਲੱਗਦੀ। ਜੇ ਮੈਂ ਗਰਮ ਗਰਮ ਸਮੋਸੇ ਲਿਆਂਦੇ ਸੀ ਉਦੋਂ ਤੂੰ ਦਿੱਤੇ ਨਾ, ਤੇ ਜਦੋਂ ਰੋਟੀ ਦਾ ਟਾਈਮ ਸੀ ਉਦੋਂ ਉਹਦੇ ਠੰਡੇ ਮੱਥੇ ਮਾਰ ਦਿੱਤੇ। ਕਿਉਂ ਕਰਨੀ ਤੂੰ ਮੇਰੀ ਧੀ ਨਾਲ ਇਦਾਂ? ਤੈਨੂੰ ਕੀ ਦੁੱਖ ਦਿੰਦੀ ਆ ਉਹ? ਜਦੋਂ ਆਉਂਦੀ ਆ ਨਾ ਤੂੰ ਇਦਾਂ ਹੀ ਕਰਦੀ ਆ ਉਹਦੇ ਨਾਲ।
ਮੰਮੀ ਜੀ, ਤੁਹਾਨੂੰ ਆਪਣੀ ਧੀ ਦਾ ਤਾਂ ਬੜਾ ਦੁੱਖ ਹੋਣ ਡਿਆ ਵਾ, ਤੇ ਜਦੋਂ ਸਵੇਰੇ ਤੁਸੀਂ ਭੂਆ ਨੂੰ ਤੋਰਿਆ ਸੀ ਉਦੋਂ ਤੁਸੀਂ ਕੀ ਕਿਹਾ ਸੀ? ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਉਹ ਵੀ ਤਾਂ ਇਸੇ ਘਰ ਦੀ ਧੀ ਆ। ਤੁਸੀਂ ਕਿਹਾ ਸੀ ਨਾ ਫਜ਼ੂਲ ਖਰਚਾ ਕਰਾਉਣ ਆ ਜਾਂਦੀ ਆ, ਤੇ ਬਸ ਮੇਰੇ ਦਿਮਾਗ 'ਚ ਵੀ ਇਹੋ ਗੱਲ ਆ ਗਈ। ਮੈਨੂੰ ਲੱਗਾ ਇਹ ਖਰੇ ਖਰਚਾ ਕਰਾਉਣ ਹੀ ਆਉਂਦੀਆਂ ਵਾ। ਹੁਣ ਜਿੱਦਾਂ ਤੁਸੀਂ ਕਰੋਗੇ ਉਦਾਂ ਹੀ ਮੈਂ ਕਰਨਾ, ਤੁਹਾਡੇ ਤੋਂ ਹੀ ਸਿੱਖਣਾ ਵਾ।
ਸੰਦੀਪ, ਤੂੰ ਸਹੀ ਕਹਿਣ ਡਈ ਆ।
ਮੈਨੂੰ ਇਦਾਂ ਨਹੀਂ ਉਹਦੇ ਨਾਲ ਕਰਨਾ ਚਾਹੀਦਾ। ਜਿੱਦਾਂ ਮੈਨੂੰ ਚਾਅ ਆ ਆਪਣੀ ਧੀ ਦੇ ਆਉਣ ਦਾ, ਉਹਨੂੰ ਵੀ ਤੇ ਆਪਣੇ ਪੇਕੇ ਆਉਣ ਦਾ ਚਾਅ ਹੁੰਦਾ ਆ। ਉਹ ਵੀ ਤੇ ਇਸੇ ਘਰ ਦੀ ਧੀ ਆ।
ਹਾਂਜੀ।
ਨਾਲੇ ਕਹਿੰਦੇ ਹੁੰਦੇ ਆ, ਮਹਿਮਾਨ ਤੇ ਰੱਬ ਦਾ ਰੂਪ ਹੁੰਦਾ ਆ। ਘੜੀ ਪਲ ਆਉਂਦੇ ਆ ਤੇ ਚਲ ਜਾਂਦੇ ਆ, ਅਸੀਂ ਐਵੇਂ ਮੱਥੇ ਵੱਟ ਪਾਈ ਰੱਖਦੀਆਂ।
ਕੋਈ ਨਹੀਂ ਮੰਮੀ ਜੀ, ਹੁਣ ਨਾ ਆਪਾਂ ਪੂਰੀ ਸੇਵਾ ਕਰਾਂਗੇ ਜਦੋਂ ਕੋਈ ਆਏਗਾ।
ਹਾਂ, ਸਹੀ ਗੱਲ ਆ ਸੰਦੀਪ, ਰੱਜ ਕੇ ਸੇਵਾ ਕਰਿਆ ਕਰਾਂਗੇ।
ਹਾਂਜੀ।